ਟੀਕਾ ਕਰਕੇ ਸਮੈਦਰਸ਼ਾ ਕਰਦਾ ਹਾਂ ਟੀਕਾ ਲੱਗਿਆ ਇਹਨੂੰ ਇਤਰੀ ਮੈਂ ਸਾਲ ਹੀ ਹੋਇਆ ਸਾਲ ਪਹਿਲਾਂ ਕਰਦਾ ਰਿਹਾ ਹਾਂ ਪਰ ਸਾਨੂੰ ਹੁਣ ਅੱਗੋਂ ਸਾਲ ਹੋ ਗਿਆ ਮੰਗੇ ਪਿੰਡ ਦਾ ਵੱਧ ਕੀਤਾ ਜਾਵੇ ਤੇ ਸਾਡਾ ਕਲੇਗਾ ਘਾ ਹੋਰ ਨਾ ਕੋ ਜਾਵੇ ਇਹ ਪਿੰਡ ਕੜਾ ਮੇਰਾ ਨਾਮ ਆ ਜੀ ਰਮੇਸ਼ ਕੁਮਾਰ ਆ ਰਵੋ ਗੋਠੀ ਦਾ ਮੈਂ ਰਹਿਣ ਵਾਲਾ ਹਾਂ ਤੇ ਆਇੜੇ ਮੁੰਡੇ ਦੀ ਨੌਜਵਾਨ ਦੀ ਮੌਤ ਹੋਈ ਹੈ ਕਿਸ ਕਾਰਨ ਕਰਕੇ ਮੌਤ ਹੋਈ ਹੈ ਇਹ ਨਸ਼ੇ ਕਰਕੇ ਹੋਈ ਹੈ ਜੀ ਇਹ ਨਸ਼ਾ ਕਦੋਂ ਦਾ ਕਰਨ ਰਿਹਾ ਸੀ ਕਿੰਨੇ ਚਿਰ ਦਾ ਕਰਦਾ ਹੈ ਜੀ ਹਾਂ ਨੂੰ ਜਿਆ ਸਾਲ ਕਿ ਤੋਂ ਹੀ ਪਤਾ ਲੱਗਾ ਸੀ ਕਿਹੜੀ ਚੀਜ਼ ਨਸ਼ਾ ਕਰਦਾ ਹੈ ਇਹ ਟੀਗਲ ਹੁੰਦਾ ਸੀ ਜੀ ਸਮੈਗਤ ਨਸ਼ਾ ਕਰਦਾ ਸੀ ਹਾਂ ਜੀ ਤੇ ਤੁਹਾਡੇ ਏਡੇ ਚ ਕੋਈ ਪੁਲਿਸ ਨਹੀਂ ਕਾਰਵਾਈ ਕਰਨ ਰਹੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਥੇ ਜੀ ਕਿੰਨਾ ਨਸ਼ਾ ਸਾਡੇ ਚੌਕ 'ਚ ਵੇਖਦਾ ਕਿੰਨਾ ਨਸ਼ਾ ਵਿਗਦਾ ਹੈ ਗੋਠੀ ਇਹ ਗੋਠੀ ਬੋਣੇ ਸਾਡੇ ਡਾਇਰੈਕਟ 10-4 ਮੋਤਾ ਗੇ ਹੋ ਚੁੱਕਿਆ ਨੌਜਵਾਨ ਬਸ ਪੁਲਿਸ ਕੋਈ ਨਹੀਂ ਕਾਰਵਾਈ ਕਰ ਰਹੀ ਹਾਂ ਜੀ ਤੁਹਾਡਾ ਕੀ ਨਾਮ ਆਪਣਾ ਮਨਜੀਤ ਕੁਮਾਰ ਅੱਜ ਨੇ ਡੈਥ ਹੋਈ ਤੁਹਾਡੇ ਕੀ ਲੱਗਦੇ ਆ ਪਤੀਆ ਮੇਰਾ ਕੀ ਕੰਮ ਕਰਦਾ ਸੀ ਆ ਮੈਂ ਇੱਥੇ ਲੱਗਾ ਸੀ ਆਪਣੀ ਦੁਕਾਨ ਤੇ ਨਸ਼ਾ ਕਿਹੜਾ ਕਰਦਾ ਸੀ ਕਿਸ ਕਰਨ ਮੋਹਤਈ ਉਹਦੀ ਟੀਗਾ ਕਰਕੇ ਸਮੈਦ ਨਸ਼ਾ ਕਰਦਾ ਸੀ ਟੀਗਾ ਲੱਗਿਆ ਸੀ ਠੀਕ ਲੱਗਿਆ ਤੇ ਨਸ਼ਾ ਅਲਗੋਟੀ ਕਿੰਨਾ ਵਿਗਰਿਆ ਬਹੁਤ ਜ਼ਿਆਦਾ ਵਿਗਰਿਆ ਛਰਿਆ ਮਿਕਰਿਆ ਜੀ ਉਸ ਕੋਈ ਕਾਰਵਾਈ ਨਹੀਂ ਕਰ ਰਹੀ ਕੋਈ ਕਾਰਵਾਈ ਨਹੀਂ ਕਰ ਰਹੀ ਇਹ ਨਸ਼ਾ ਕਿੰਨੇ ਸਾਲ ਤੋਂ ਕਰਦੇ ਆਂ ਮੈਂ ਇਹਨੂੰ 3 ਸਾਲ ਹੀ ਹੋਇਆ ਸਾਨੂੰ 3 ਸਾਲ ਪਹਿਲਾਂ ਕਰਦਾ ਰਿਹਾ ਸੀ ਪਰ ਸਾਨੂੰ ਹੁਣ ਲੱਗਾ ਪਤਾ ਸਾਲ ਹੋ ਗਿਆ ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਜੀ ਮੰਗੇ ਨਸ਼ਾ ਬੰਦ ਕੀਤਾ ਜਾਵੇ ਸਾਡਾ ਕਲੇਗਾਂ ਹੋਰ ਨਾਲ ਕੋਈ ਜ਼ਿਆਦਾ ਅਲਗੋਟੀ ਦੇ ਵਿੱਚ ਇੱਕ 22 ਸਾਲਾ ਨੌਜਵਾਨ ਦੀ ਘਰ ਦੇ ਵਿੱਚ ਹੀ ਨਸ਼ੇ ਦਾ ਟੀਕਾ ਲਗਾਉਣ ਨਾਲ ਮੌਤ ਹੋਈ ਹੈ ਕੀ ਸਰ ਪੁਲਿਸ ਨੂੰ ਕੋਈ ਜਾਣਕਾਰੀ ਨਹੀਂ ਇਸ ਬਾਰੇ ਨਹੀਂ ਹਜੇ ਤੱਕ ਤੇ ਮੈਂ ਚੌਂਕੀ ਤੋਂ ਵੀ ਪਤਾ ਕੀਤਾ ਤੇ ਥਾਣੇ ਤੋਂ ਵੀ ਪਤਾ ਕੀਤਾ ਕੋਈ ਜਈ ਇਨਫੋਰਮੇਸ਼ਨ ਨਹੀਂ ਜਿਹੜੀ ਸਾਨੂੰ ਪ੍ਰਾਪਤ ਹੋਈ ਤੁਸੀਂ ਦੱਸਿਆ ਇਹਦੇ ਮਤਲਬਕ ਮੈਂ ਜਿਹੜੀ ਕੰਸਰਨ ਪੁਲਿਸ ਅਥਾਰਟੀਆਂ ਦੀ ਡਿਊਟੀ ਲਾ ਕੇ ਤੇ ਇਹਦੀ ਤਸਦੀਕ ਤੇ ਕਾਰਵਾਈ ਅਸੀਂ ਕਰਵਾ। ਸਰ ਪਰਿਵਾਰ ਕਹਿੰਦਾ ਨਜ਼ਰ ਆ ਰਿਹਾ ਤੇ ਮੈਂ ਕਿ ਸਾਡੇ ਅਲਗੋ ਕੋਟੀ ਚ ਸ਼ਰੇ ਆਮ ਨਸ਼ਾ ਵਿਕਦਾ ਹੈ ਸਰ ਕੋਈ ਨੱਕ ਮਰਨ ਲਈ ਕੋਈ ਗਾਂ ਤੁਹਾਡੇ ਬਿਲਕੁਲ ਕਦਮ ਦੇਖੋ ਸਬਡਿਵੀਜ਼ਨ ਪਿਕ ਇਵੈਂਟ ਦੇ ਵਿੱਚ ਕੁਆਂਟਲਾਂ ਦੇ ਹਿਸਾਬ ਨਾਲ ਅਸੀਂ ਜਿਹੜੀ ਰਿਕਵਰ ਕਰ ਚੁੱਕੇ ਆ ਮੇਰੀ ਕੋਈ ਇਦਾਂ ਦੀ ਗੱਲ ਧਿਆਨ ਦੇ ਵਿੱਚ ਨਹੀਂ ਲਿਆਈ ਬੇਸਿਕਲੀ ਹੁੰਦਾ ਕੀ ਹੈ ਵੀ ਜਿਹੜੇ ਨਸ਼ਾ ਛਡਾਓ ਕੇਂਦਰ ਤੋਂ ਗੋਲੀ ਮਿਲਦੀ ਹੈ ਕਈ ਵਾਰੀ ਉਹ ਜਿਹੜੇ ਨਸ਼ਾ ਛੱਡਣ ਦੇ ਰੂਪ ਦੇ ਵਿੱਚ ਗੋਲੀ ਲੈਂਦੇ ਨੇ ਉਹਨੂੰ ਖੋਲ ਕੇ ਟੀਕੇ ਦੇ ਰੂਪ ਚ ਲਾ ਲੈਂਦੇ ਆ ਜਿਸ ਕਾਰਨ ਕਰਕੇ ਜਿਹੜੀਆਂ ਕਈ ਮੌਤਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ ਸੋ ਇਹਦੇ ਤੱਕ ਇਹਦੀ ਕੋਈ ਸਾਨੂੰ ਇਨਫੋਰਮੇਸ਼ਨ ਤੇ ਨਹੀਂ ਮਿਲੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਉਹਦੇ ਮੁਤਾਬਕ ਅਸੀਂ ਨਿਯਮ ਮੁਤਾਬਕ ਕਾਰਵਾਈ ਕਰਾਂਗੇ ਜੇਕਰ ਪਰਿਵਾਰ ਬਿਆਨ ਦਰਜ ਕਰਾਉ ਬਿਲਕੁਲ ਜੀ ਬਿਲਕੁਲ ਤੇ ਪਿੰਡ ਕੜਾਇ ਮੇਰਾ ਨਾਮ ਆ ਜੀ ਰਮੇਸ਼ ਕੁਮਾਰ ਆਰ ਉਹ ਗੋਠੀ ਦਾ ਮੈਂ ਰਹਿਣ ਵਾਲਾ ਤੇ ਆਹ ਡੇ ਮੁੰਡੇ ਦੀ ਨੌਜਵਾਂ ਦੀ ਮੌਤ ਹੋਈ ਆ ਕਿਸ ਕਾਰਨ ਕਰਕੇ ਮੌਤ ਹੋਈ ਆ ਇਹ ਨਸ਼ੇ ਕਰਕੇ ਹੋਈ ਆ ਜੀ ਇਹ ਨਸ਼ਾ ਕਦੋਂ ਦਾ ਕਰਨ ਰਿਹਾ ਸੀ ਕਿੰਨੇ ਚਿਰ ਦਾ ਕਰਦਾ ਹੈ ਜੀ ਹਾਂ ਨੂੰ ਜਿਆ ਸਾਲ ਕਿਤੋਂ ਹੀ ਪਤਾ ਲੱਗਾ ਸੀ ਕਿਹੜੀ ਚੀਜ਼ ਨਸ਼ਾ ਕਰਦਾ ਹੈ ਇਹ ਟੀਗਲ ਹੁੰਦਾ ਹੈ ਜੀ ਸਮੈਗ ਨਸ਼ਾ ਕਰਦਾ ਜੀ ਹਾਂਜੀ ਤੇ ਤੁਹਾਡੇ ਏਡੇ ਚ ਕੋਈ ਪੁਲਿਸ ਨਹੀਂ ਕਾਰਵਾਈ ਕਰਨ ਲਈ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਥੇ ਜੀ ਕਿੰਨਾ ਨਸ਼ਾ ਸਾਡੇ ਚੌਕ ਚ ਵੇਖਦਾ ਕਿੰਨਾ ਕਲਾਸ਼ਾ ਵੇਖਦਾ ਗੋਠੀ ਆ ਗੋਠੀ ਬੋ ਨਾ ਸਾਡੇ ਡਾਇਰੈਕਟ 10-4 ਮੋਤਾ ਕੇ ਹੋ ਚੁਕਿਆ ਨੌਜਵਾਨ ਬੱਚਪੁਰਸ ਕੋਈ ਨਹੀਂ ਕਾਰਵਾਈ ਕਰ ਰਹੀ ਹਾਂਜੀ ਸਰ ਜੀ ਕੀ ਨਾਮ ਆਪਣਾ ਮਨਜੀਤ ਕੁਮਾਰ ਅੱਜ ਨੇ ਡੈਥ ਹੋਈ ਤੁਹਾਡੀ ਕੀ ਲੱਗਦੇ ਆ ਪਤੀ ਆ ਮੇਰਾ ਕੀ ਕੰਮ ਕਰਦਾ ਸੀ ਹਾਂਜੀ ਹਾਂਜੀ ਹਾਂ ਮੈਂ ਇੱਥੇ ਲੱਗਾ ਸੀ ਆਪਣੀ ਦੁਕਾਨ ਤੇ ਨਸ਼ਾ ਕਿਹੜਾ ਕਰਦਾ ਸੀ ਕਿਸ ਕਰਨ ਮੋਤਾ ਇਹਦੀ ਟੀਕਾ ਕਰਕੇ ਸਮੈਦ ਨਸ਼ਾ ਕਰਦਾ ਸੀ ਟੀਕਾ ਲੱਗਿਆ ਸੀ ਠੀਕਾ ਲੱਗਿਆ ਤੇ ਨਸ਼ਾ ਹਲਕੂਟੀ ਕਿੰਨਾ ਵਿਗਰਿਆ ਬਹੁਤ ਜ਼ਿਆਦਾ ਵਿਗਰਿਆ ਛਰਿਆ ਮਿਕਰਿਆ ਜੀ ਉਸ ਕੋਈ ਕਾਰਵਾਈ ਨਹੀਂ ਕਰ ਰਹੀ ਕੋਈ ਕਾਰਵਾਈ ਨਹੀਂ ਕਰ ਰਹੀ ਇਹ ਨਸ਼ਾ ਕਿੰਨੇ ਸਾਲ ਤੋਂ ਕਰਦੇ ਆਂ ਮੈਂ ਇਹਨੂੰ ਇਹ ਤਿੰਨ ਸਾਲ ਹੀ ਹੋਇਆ ਸਾਨੂੰ ਸਾਲ ਪਹਿਲਾਂ ਕਰਦਾ ਰਿਹਾ ਸੀ ਪਰ ਸਾਨੂੰ ਹੁਣ ਲੱਗਾ ਪਤਾ ਸਾਲ ਹੋ ਗਿਆ ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਜੀ ਮੰਗੇ ਨਸ਼ਾ ਬੰਦ ਕੀਤਾ ਜਾਵੇ ਸਾਡਾ ਕਲੇਗਾ ਅਗਾ ਹੋਰ ਨਾ ਕੋਈ ਜ਼ਿਆਦਾ ਹਲਕੂਟੀ ਦੇ ਵਿੱਚ ਇੱਕ 22 ਸਾਲਾ ਨੌਜਵਾਨ ਦੀ ਘਰ ਦੇ ਵਿੱਚ ਨਸ਼ੇ ਦਾ ਟੀਕਾ ਲਗਾਉਣ ਨਾਲ ਮੌਤ ਹੋਈ ਹੈ ਕੀ ਸਰ ਪੁਲਿਸ ਨੂੰ ਕੋਈ ਜਾਣਕਾਰੀ ਨਹੀਂ ਇਸ ਬਾਰੇ ਨੇ ਹਜੇ ਤੱਕ ਤੇ ਮੈਂ ਚੌਂਕੀ ਤੋਂ ਵੀ ਪਤਾ ਕੀਤਾ ਤੇ ਥਾਣੇ ਤੋਂ ਵੀ ਪਤਾ ਕੀਤਾ ਕੋਈ ਜਈ ਇਨਫੋਰਮੇਸ਼ਨ ਨਹੀਂ ਜਿਹੜੀ ਸਾਨੂੰ ਪ੍ਰਾਪਤ ਹੋਈ ਤੁਸੀਂ ਦੱਸਿਆ ਇਹਦੇ ਮਤਲਬਕ ਮੈਂ ਜਿਹੜੀ ਕੰਸਰਨ ਪੁਲਿਸ ਅਥਾਰਟੀਜ਼ ਦੀ ਡਿਊਟੀ ਲਾ ਕੇ ਤੇ ਇਹਦੀ ਤਸਦੀਕ ਤੇ ਕਾਰਵਾਈ ਅਸੀਂ ਕਰਵਾਵਾਂ ਸਰ ਪਰਿਵਾਰ ਕਹਿੰਦਾ ਨਜ਼ਰ ਆ ਰਿਹਾ ਤੇ ਮੁਲਕੀ ਸਾਡੇ ਅਲਗੋ ਕੋਟੀ ਚ ਸ਼ਰੇਆਮ ਨਸ਼ਾ ਵਿਕਦਾ ਸਰ ਕੋਈ ਨਾਤ ਮਰ ਲਈ ਕੋਈ ਗਾਂ ਤੁਹਾਡੇ ਕੋਲ ਕੋਈ ਕਦਮ ਨਹੀਂ ਦੇਖੋ ਸਬਡਵੀਜ਼ਨ ਪਿੱਖੀ ਵੈਂਡ ਦੇ ਵਿੱਚ ਕੁਆਂਟਲਾਂ ਦੇ ਹਿਸਾਬ ਨਾਲ ਅਸੀਂ ਜਿਹੜੀ ਰਿਕਵਰ ਕਰ ਚੁੱਕੇ ਆ ਮੇਰੀ ਕੋਈ ਇਦਾਂ ਦੀ ਗੱਲ ਧਿਆਨ ਦੇ ਵਿੱਚ ਨਹੀਂ ਲਿਆਈ ਬੇਸਿਕਲੀ ਹੁੰਦਾ ਕੀ ਹੈ ਵੀ ਜਿਹੜੀ ਨਸ਼ਾ ਛਡਾਊ ਕੇਂਦਰ ਤੋਂ ਗੋਲੀ ਮਿਲਦੀ ਹੈ ਕਈ ਵਾਰੀ ਉਹ ਜਿਹੜੇ ਨਸ਼ਾ ਛੱਡਣ ਦੇ ਰੂਪ ਦੇ ਵਿੱਚ ਗੋਲੀ ਲੈਂਦੇ ਨੇ ਉਹਨੂੰ ਖੋਲ ਕੇ ਟੀਕੇ ਦੇ ਰੂਪ ਚ ਲਾ ਲੈਂਦੇ ਆ ਜਿਸ ਕਾਰਨ ਕਰਕੇ ਜਿਹੜੀਆਂ ਕਈ ਮੌਤਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ ਸੋ ਇਹਦੇ ਤੱਕ ਇਹਦੀ ਕੋਈ ਸਾਨੂੰ ਇਨਫੋਰਮੇਸ਼ਨ ਤੇ ਨਹੀਂ ਮਿਲੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਉਹਦੇ ਮੁਤਾਬਕ ਅਸੀਂ ਨਿਯਮ ਮੁਤਾਬਕ ਕਾਰਵਾਈ ਕਰਾਂਗੇ ਜੇਕਰ ਪਰਿਵਾਰ ਬਿਆਨ ਦਰਜ ਕਰਾਉ ਬਿਲਕੁਲ ਜੀ ਬਿਲਕੁਲ